ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬਾਬਾ ਫਤਿਹ ਸਿੰਘ ਜੀ ਦੇ ਜਥੇ ਦੇ ਸਿੰਘ, ਨਿਹੰਗ ਸਿੰਘ, ਸਿੰਘ ਭੁਝੰਗੀ, ਸਿੰਘ ਕੌਰ, ਖਾਲਸੇ, ਇਹ ਜਿੰਨੇ ਵੀ ਸ਼ਬਦ ਨੇ, ਇਹ ਉਹਨਾਂ ਵਾਸਤੇ, ਸਾਰਿਆਂ ਵਾਸਤੇ ਆ ਜੀ ਵੀਡੀਓ। ਅੱਖਾਂ ਮੈਂ ਇਸ ਵਾਸਤੇ ਥੱਲੇ ਕੀਤੀਆਂ ਵਾ ਕਿਉਂਕਿ ਮੈਨੂੰ ਜਦੋਂ ਮੈਂ ਕੈਮਰੇ 'ਚ ਵੇਖਦਾ ਵਾਂ ਤੇ ਉਹ ਕਿਸੇ ਦੀਆਂ ਵੀ ਅੱਖਾਂ 'ਚ ਵੇਖਦਾ ਤੇ ਮੈਂ ਜਿਹੜੀ ਗੱਲ ਕਰਨਾ ਨਾ, ਉਹ ਥੋੜ੍ਹੀ ਜਿਹੀ ਭੁੱਲ ਜਾਂਦੀ ਆ, ਜਾਂ ਇਦਾਂ ਅੱਖਾਂ ਵੇਖ ਕੇ ਸਮਝ ਲੱਗ ਜਾਂਦੀ ਕਿ ਇਹ ਬੰਦਾ ਕਾਹਲੀ 'ਚ ਆ ਜਾਂ ਇਹਦੇ 'ਚ ਸਹਿਜ ਆ। ਤੋ ਇਸੇ ਤਰ੍ਹਾਂ ਕੈਮਰਾ ਵਾ, ਇਹ ਵੀ ਇੱਕ ਅੱਖ ਆ। ਇਹ ਅੱਖ ਕਿਹਨੇ ਬਣਾਈ ਆ? ਵਪਾਰੀ ਨੇ। ਕਾਹਦੇ ਲਈ ਬਣਾਈ ਆ? ਉਹਦਾ ਤੁਹਾਨੂੰ ਜੇ ਕਿਸੇ ਨੂੰ ਨਹੀਂ ਪਤਾ, ਉਹ ਫੇਰ ਕਿਸੇ ਦਿਨ ਦੱਸਾਂਗੇ। ਪਰ ਪਹਿਲਾਂ ਦੱਸਣਾ ਵਾ ਵੀ ਇੰਨੀ ਕਾਹਲੀ ਕਿਉਂ ਆ? ਵੀ ਜਿਹੜੀ ਕਾਹਲ ਪੈਂਦੀ ਨਾ, ਮਤਲਬ ਵੀ ਛੇਤੀ ਛੇਤੀ ਸੰਥਿਆ ਹੋ ਜਾਵੇ, ਛੇਤੀ ਛੇਤੀ ਬਾਹਰ ਚਲੇ ਜਾਈਏ, ਮਤਲਬ ਛੇਤੀ ਛੇਤੀ ਹੋ ਜਾਵੇ ਸਭ ਕੁਝ। ਉਹ ਜਿਹੜੀ ਕਾਹਲੀ ਆ ਜਾਂ ਕਲਯੁੱਗ ਆ ਜਿਹੜਾ, ਉਹਦੀ ਇਸ ਤਰ੍ਹਾਂ ਸਾਖੀ ਸੁਣਾਉਂਦੇ ਆ ਵੀ ਕਲਯੁੱਗ ਨਾ ਪਹਿਲਾਂ ਰਾਜੇ ਪਰੀਖਿਤ ਨੂੰ ਮਿਲਿਆ। ਉਹ ਕਲਯੁੱਗ ਨੂੰ ਦੋ ਜਣੇ ਮੰਨਦੇ ਆ, ਹਿੰਦੂ ਮੰਨਦੇ ਆ, ਸਿੱਖ ਮੰਨਦੇ ਆ। ਤੇ ਮੁਕਤੀ 'ਚ ਵੀ ਇਹੋ ਹੀ ਆਪਣੇ ਮੰਨਦੇ ਦੋ ਜਣੇ, ਨਹੀਂ ਤੇ ਉਹ ਸਵਰਗ ਨਰਕ ਤੇ ਹੈਗਾ ਹੀ ਆ, ਪਰ ਇੱਕ ਆ ਮੋਕਸ਼ ਪ੍ਰਾਪਤੀ ਜਾਂ ਮੁਕਤੀ। ਸਵਰਗ ਜਿਹੜਾ ਵਾ, ਜਿੱਥੇ ਮੰਨ ਲਓ ਸਾਰੇ ਸੁੱਖ ਆ, ਸਵਰਗ ਆ। ਜਿੱਥੇ ਮੰਨ ਲਓ ਕੋਈ ਸਹੂਲਤ ਨਹੀਂ, ਤੁਹਾਨੂੰ ਤਰਲੇ ਹੀ ਆ, ਤੇ ਉਹ ਨਰਕ ਹੀ ਆ, ਭਾਵੇਂ ਤੁਸੀਂ ਦੁਨੀਆ ਤੇ ਰਹਿਣ ਡੇ ਜੇ। ਬਾਅਦ ਵਾਲਾ ਤੇ ਕਿਸੇ ਨੇ ਵੇਖਿਆ ਨਹੀਂ ਵੇਖਿਆ, ਉਹ ਤੇ ਹਨਾ, ਜਿਹਨੇ ਵੇਖਿਆ ਉਹ ਸੁਣਾ ਦਿੰਦਾ ਵਾ, ਉਹ ਪੋਡਕਾਸਟ ਕਰਕੇ ਆਪਣੀ ਪੂਰੀ ਮਤਲਬ ਦੱਸਦਾ ਵੀ ਉੱਥੇ ਇਦਾਂ ਕਰਕੇ ਹੈਗਾ ਵਾ। ਹੁਣ ਉਹ ਉਹਨੇ ਵੇਖਿਆ ਵਾ, ਸਾਨੂੰ ਤੇ ਪਤਾ ਵੀ ਨਹੀਂ ਆ। ਅਸੀਂ ਤੇ ਆਹ ਦੁਨੀਆ ਵੇਖਣ ਡੇ ਆ, ਜੋ ਇੱਥੇ ਸਾਡੇ ਨਾਲ ਹੋਣ ਡਿਆ ਵਾ। ਦੁੱਖ ਵੀ ਆ, ਭੁੱਖ ਵੀ ਆ। ਦੁੱਖ ਸੁੱਖ ਹੋਵੇ ਨਾ ਹੋਵੇ, ਭੁੱਖ ਤੇ ਭਾਈ ਰੋਜ਼ ਲੱਗਦੀ ਲੱਗਦੀ। ਕਾਹਲ ਆ, ਕਾਹਲ ਕਾਹਦੀ ਆ? ਮੰਨ ਲਓ ਵੀ ਜੇ ਕੋਈ ਬੰਦਾ ਰਗੜਾ ਲਾਉਣ ਡਿਆ ਵਾ ਤੇ ਉਹਦਾ ਕਾਹਲ ਇਦਾਂ ਵਾ ਵੀ ਉਹ ਟਾਈਮ ਦੇ ਹਿਸਾਬ ਨਾਲ ਰਗੜਾ ਲਾਉਂਦਾ ਵਾ ਵੀ ਕਿੰਨਾ ਟਾਈਮ ਹੋ ਗਿਆ ਵਾ। ਉਹਨੂੰ ਇਹ ਨਹੀਂ ਵੀ ਜਿਹੜੀ ਰਸਦ ਉਹਨੇ ਪਾਈ ਆ ਉਹਨੂੰ ਰਗੜਨਾ ਵਾ। ਕੋਈ ਵੀ ਪਾਠੀ ਆ, ਉਹਨੂੰ ਆ ਵੀ 2 ਘੰਟੇ ਪੂਰੇ ਕਰਨੇ ਆ ਆਪਣੇ। ਕੋਈ ਵੀ ਇਨਸਾਨ, ਚਾਹੇ ਮਤਲਬ ਉਹ ਵਪਾਰੀ ਆ, ਚਾਹੇ ਉਹ ਸਰਕਾਰੀ ਆ, ਚਾਹੇ ਉਹ ਦਰਬਾਰੀ ਆ, ਉਹ ਟਾਈਮ ਦੇ ਵਿੱਚ ਬੱਝ ਜ਼ਰੂਰੀ ਨੇ। ਦੱਸਦੇ ਨੇ ਵੀ ਜਦੋਂ ਸਭ ਤੋਂ ਪਹਿਲੀ ਵਾਰੀ ਘੜੀ ਬਣੀ ਨਾ, ਤਾਂ ਹਰਪਾਲ ਸਿੰਘ ਪੰਨੂ ਪ੍ਰੋਫੈਸਰ ਹੋਣਾਂ ਦੇ ਇਹ ਬੋਲ ਨੇ ਵੀ ਉਹ 32 ਘੜੀ ਬਣੀ ਆ ਤੇ ਉਹ ਇਹਦਾ ਪਹਿਲਾਂ ਲੋਕਾਂ ਨੂੰ ਸਮਝ ਨਹੀਂ ਲੱਗਦੀ, ਤਾਂ ਉਹਨਾਂ ਨੇ ਇਦਾਂ 15 ਬੰਦੇ ਰਾਜਿਆਂ ਨੂੰ ਆਖਿਆ ਵੀ ਸਾਨੂੰ ਦਓ, ਪੜ੍ਹੇ ਲਿਖੇ, ਪੜ੍ਹੇ ਲਿਖੇ ਬੰਦੇ ਦਓ। ਤਾਂ ਰਾਜਿਆਂ ਨੇ 15 ਬੰਦੇ ਦਿੱਤੇ ਸੱਚ ਉਹਨਾਂ ਨੂੰ। ਤਾਂ 15 ਬੰਦੇ ਦਿੱਤੇ ਤਾਂ ਉਹਨਾਂ ਨੇ ਟਾਈਮ ਵੇਖਣਾ ਦੱਸਿਆ, ਤਾਂ ਉਹਨਾਂ ਚੋਂ ਸਿਰਫ ਤਿੰਨਾਂ ਬੰਦਿਆਂ ਨੂੰ ਵੇਖਣਾ ਆਇਆ ਟਾਈਮ। ਉਸ ਤੋਂ ਬਾਅਦ ਹੁਣ ਤਿੰਨ ਬੰਦਿਆਂ ਜਿਹੜੇ ਮਤਲਬ ਸਾਰਿਆਂ ਚ, ਹੁਣ ਤੁਸੀਂ ਵੀ ਜੇ ਸਾਰੇ ਗੱਲ ਸੁਣੋਗੇ ਤੇ ਤਿੰਨਾਂ ਨੂੰ ਹੀ ਪਤਾ ਲੱਗਾ, ਤੇ ਉਹ ਕੀ ਪਤਾ ਲੱਗਾ? ਤਾਂ ਅੰਗਰੇਜ਼ਾਂ ਨੇ ਸੋਚਿਆ ਇਹ ਤੇ ਯਾਰ ਸਾਡਾ ਇਸ ਤਰ੍ਹਾਂ ਦੇ ਕੰਮ ਚੱਲ ਵਧੀਆ ਨਹੀਂ ਹੋਣਾ। ਮੈਨੂੰ ਕਿਸੇ ਨੇ ਆਖਿਆ ਵੀ ਜੇ ਤੂੰ ਬੋਲੇਗਾ ਨਾ, ਤੇਰੀ ਰੀਚ ਵੀ ਨਹੀਂ ਵਧਣੀ। ਤਾਂ ਉਹਨਾਂ ਆਖਿਆ ਵੀ ਅਸੀਂ ਹਰੇਕ ਬੰਦੇ ਤੱਕ ਰੀਚ ਕਿੱਦਾਂ ਕਰੀਏ? ਤਾਂ ਉਹਨਾਂ ਨੇ ਘੰਟੀ ਲਾਈ, ਟਨ ਟਨ ਟਨ। ਉਹ ਟਨ ਟਨ ਤੋਂ ਪਤਾ ਲੱਗਣ ਲੱਗਾ ਵੀ 3 ਵੱਜ ਗਏ ਆ, 4 ਵੱਜ ਗਏ ਆ। ਨਹੀਂ ਤੇ ਆਪਣੇ ਇੱਥੇ ਪਹਿਲਾਂ ਇਦਾਂ ਨਹੀਂ ਵੇਖਦੇ ਸੀ। ਪਹਿਰ ਆ, ਦਿਨ ਆ, ਘੜੀਆਂ ਵਾ, ਪਲ ਆ, ਛਿਨ ਆ। ਤੋ ਇੱਕ ਸ਼ਬਦ ਆ ਜਿਸ ਤਰ੍ਹਾਂ 33,000 ਕਰੋੜ, 35,000 ਕਰੋੜ ਹੈ ਨਾ, ਕਰੋੜ ਤੋਂ ਬਾਅਦ ਅਰਬ, ਖਰਬ, ਪਦਮ, ਸੰਖ, ਕੋਟ, ਬਹੁਤ ਕੁਛ ਹੈ ਜੀ। ਤੋ ਸਾਡੇ ਸ਼ਬਦ ਸਾਡੇ ਕੋਲ ਕਿਉਂ ਨਹੀਂ ਹਨ, ਉਹ ਇੱਕ ਵੱਖਰਾ ਕਰਾਂਗੇ ਉਹਦਾ। ਤੋ ਗੁਰੂ ਸਾਹਿਬ ਨੇ ਆਪਾਂ ਨੂੰ ਇੱਕ ਤ੍ਰੈ ਕਾਲ ਬਾਅਦ ਜੀਵਨ ਦਿੱਤਾ ਵਾ, ਜਿਹੜਾ ਤਿੰਨਾਂ ਕਾਲਾਂ 'ਚ ਹੀ ਰਹੂਗਾ ਜੀਵਨ। ਨਹੀਂ ਤੇ ਮਤਲਬ ਅਰਬਨ ਅਰਬ ਧੁੰਦੂਕਾਰਾ ਬਾਅਦ ਤਿੰਨਾਂ ਆਇਆ, ਸੰਸਾਰ ਬਣਾਇਆ, ਯੁੱਗ ਬਣਾਇਆ, ਤਾਂ ਉਹ ਸਾਰੇ ਯੁੱਗਾਂ 'ਚੋਂ ਜੀਵਨ ਉਸੇ ਤਰ੍ਹਾਂ ਦਾ ਹੀ ਆ, ਉਹਦੇ 'ਚ ਕੋਈ ਬਦਲ ਫੇਰ ਜ਼ਿਆਦਾ ਨਹੀਂ ਹੈ। ਤੋ ਜਦ ਬੱਤੀ ਆਈ ਤਾਂ ਸਿੱਖਾਂ ਬੜਾ ਵਿਰੋਧ ਕੀਤਾ ਜੀ, ਇੰਨਾ ਵਿਰੋਧ ਕੀਤਾ ਕਿ 10 ਸਾਲ ਇੱਥੇ ਬੱਤੀ ਨਹੀਂ ਲੱਗਣ ਦਿੱਤੀ ਦਰਬਾਰ ਸਾਹਿਬ 'ਚ। ਆਹ ਜਿਹੜੀ ਤਾਰਾਂ ਤੁਸੀਂ ਵੇਖ ਰਹੇ ਹੋਵੋਗੇ, ਇੱਥੇ ਦਿਖ ਰਹੀਆਂ ਨੇ, ਤਾਂ ਇਹ ਜਿਹੜੀਆਂ ਤਾਰਾਂ ਜਦੋਂ ਪਈਆਂ ਨੇ ਤਾਂ ਸਿੱਖਾਂ ਨੇ ਆਖਿਆ, ਵਪਾਰੀ ਨੇ ਚਾਹ ਵੇਚ ਵੇਚ ਕੇ ਸਾਰਾ ਦੇਸ਼ ਮੱਲ ਲਿਆ, ਇਹ ਤਾਰ ਕਾਹਦੇ ਵਾਸਤੇ ਪਾਉਣ ਡੇ ਨੇ? ਇੱਕ ਗੱਲ ਹੈ, ਜਹਾਂ ਤਾਰ ਹੈ ਵਹੀਂ ਸਰਕਾਰ ਹੈ। ਤਾਂ ਉਹਨਾਂ ਨੇ ਆਖਿਆ ਵੀ ਇਹ ਕੀ ਪਤਾ ਕੀ ਬਲਾ ਵਾ ਵੀ ਕੰਧ 'ਚ ਉਂਗਲ ਮਾਰੋ ਤੇ ਚਾਨਣ ਹੋ ਜਾਂਦਾ ਵਾ। ਪਹਿਲੀ ਵਾਰੀ ਹੋਣ ਡਿਆ ਸੀ ਤਾਂ ਵੀ ਮਤਲਬ ਇਹਦਾ ਉਂਗਲ ਲਾਈ, ਉਹ ਹੋ ਗਿਆ। ਤਾਂ ਹੁਣ ਅਸੀਂ ਇਹਨੂੰ ਹੌਲੀ ਹੌਲੀ ਇੰਨਾ ਕੁ ਜ਼ਿਆਦਾ ਆਪਣੇ ਅੰਦਰ ਲੈ ਚੁੱਕੇ ਵੀ ਸਾਨੂੰ ਹੈਰਾਨੀ ਹੋਣੀ, ਇਹ ਸੁੰਨ ਹੋ ਚੁੱਕੇ ਆ, ਫਰਕ ਹੀ ਨਹੀਂ ਪੈਂਦਾ ਕੋਈ। ਕਈਆਂ ਮੈਂ ਪਹਿਲਾਂ ਵੀਡੀਓ ਪਾਈ ਕੁਛ ਤੇ ਉਹਨਾਂ ਬੰਦਿਆਂ ਆਖਿਆ ਵੀ ਤੁਸੀਂ ਨਾ ਬਾਬਾ ਜੀ ਵੀਡੀਓ ਨਾ ਪਾਓ ਨੈਟ ਤੇ, ਵੀ ਇਹ ਕੰਮ ਹੋਰ ਦਾ ਹੋਰ ਬਣ ਜਾਣਾ ਵਾ ਇਹ। ਵੀ ਇਹ 'ਚ ਤੁਸੀਂ ਕੋਈ ਗੱਲਾਂ ਬੋਲਦੇ ਜੋ ਖਤਰਨਾਕ ਆ। ਕਈ ਕਹਿੰਦੇ ਬਾਬਾ ਇਹ ਲੜਾਈ ਦਾ ਵਿਸ਼ਾ ਬਣ ਜਾਊਗਾ। ਤਾਂ ਮੈਂ ਉਹ ਪਾ ਕੇ ਵੀ ਉਹ ਆਰਕਾ ਵੀ ਕਰਤੀਆਂ ਵੀ ਨਹੀਂ ਯਾਰ। ਪਰ ਹੁਣ ਜਿਹੜੀ ਵਿਚਾਰ ਆ ਭਾਈ ਵੀ ਜਦ ਗੁਰੂ ਹਰਗੋਬਿੰਦ ਸਾਹਿਬ ਜੀ ਹੁਣ ਸ਼ਹੀਦੀ ਦਿਹਾੜੇ ਸ਼ੁਰੂ ਹੋ ਚੁੱਕੇ ਆ, ਇਹਦੀ ਸ਼ੁਰੂਆਤ ਕਿੱਥੋਂ ਹੋਈ ਆ? ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ ਸਭ ਤੋਂ ਪਹਿਲਾਂ। ਉਹਨਾਂ ਤੋਂ ਪਹਿਲਾਂ ਵੀ ਸ਼ਹੀਦ ਹੋਏ ਕਹਿੰਦੇ ਕਾਜੀ ਰੁਕਨਦੀਨ ਜੀ, ਪਰ ਗੁਰੂ ਸਾਹਿਬ ਚੋਂ ਸਭ ਤੋਂ ਪਹਿਲਾਂ ਸ਼ਹੀਦ ਹੋਏ ਗੁਰੂ ਅਰਜਨ ਦੇਵ ਜੀ। ਤਾਂ ਰਾਜੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੱਦਿਆ, ਉਹ ਸਾਰੀ ਸਾਖੀ ਤੁਹਾਨੂੰ ਪਤਾ ਵੀ ਮਹਾਰਾਜ ਨੂੰ ਕੈਦ ਕਰ ਲਿਆ, ਫਿਰ ਉੱਥੇ ਗਵਾਲੀਅਰ ਚਲੇ ਗਏ। ਫਿਰ ਉੱਥੇ ਮਹਾਰਾਜ ਮਾਤਾ ਜੀ ਨੇ ਆਖਿਆ ਵੀ ਮਹਾਰਾਜ ਨੂੰ ਵੇਖੋ ਵੀ ਪਹਿਲਾਂ ਵੀ ਸਰਕਾਰ ਲੈ ਕੇ ਗਈ, ਗੁਰੂ ਅਰਜਨ ਦੇਵ ਜੀ ਨੂੰ ਕਿੱਦਾਂ ਸ਼ਹੀਦ ਕੀਤਾ ਵਾ, ਤੇ ਹੁਣ ਛੇਵੇਂ ਪਾਤਸ਼ਾਹ ਨੂੰ ਵੀ ਲੈ ਗਏ ਆ ਵੀ ਇਹ ਕੁਛ ਫੇਰ ਨਾ ਉਹੋ ਜਿਹਾ ਕਰ ਦੇਣ। ਦੇਖੋ, ਤੁਸੀਂ ਕਹੋਗੇ ਵੀ ਡਰਨ ਦੀ ਲੋੜ ਨਹੀਂ, ਪਰ ਜਿਹੜੀ ਮਾਂ ਵਾ, ਮਾਂ ਲਈ ਜਾਂ ਇੱਕ ਜਿਹੜੀ ਪਤਨੀ ਆ ਜਾਂ ਜਿਹੜਾ ਇੱਕ ਇਸਤਰੀ ਆ, ਉਹਦੇ ਮਨ 'ਚ ਕਿਹੋ ਜਿਹੀ ਭਾਵਨਾ, ਉਹ ਤੁਸੀਂ ਨਹੀਂ ਜਾਣਦੇ ਤੇ ਚੜ੍ਹਦੀ ਕਲਾ ਵਾ, ਬਾਕੀ ਬੁੜੀਆਂ ਨੂੰ ਤੇ ਪਤਾ ਹੀ ਹੁੰਦੀ ਉਹ ਭਾਵਨਾ। ਤਾਂ ਉਹਨਾਂ ਜਦੋਂ ਬੇਨਤੀ ਇਹ ਕੀਤੀ ਤੇ ਗੁਰੂ ਤੇਗ ਬਹਾਦਰ, ਗੁਰੂ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਦਾ ਬਚਨ ਮੰਨ ਕੇ ਹੁਕਮਨਾਮਾ ਪਹਿਲਾਂ ਜਾਰੀ ਕੀਤਾ। ਉਹਦੇ 'ਚ ਉਹਨਾਂ ਨੇ ਇਹ ਗੱਲ ਆਖੀ ਕਿ ਜਿਹੜੇ ਵੀ ਸਿੱਖ ਕੋਲ ਜਿਹੜਾ ਜਿਹੜਾ ਸ਼ਸਤਰ ਹੈ, ਉਹ ਆਪਣਾ ਆਵੇ, ਅਸੀਂ ਜੰਗ ਕਰਨ ਜਾਣਾ ਵਾ, ਜੇ ਛੱਡ ਦੇਣਗੇ ਠੀਕ ਆ, ਨਹੀਂ ਤੇ ਜੰਗ ਕਰਾਂਗੇ। ਤਾਂ ਜੰਗ ਦੀ ਜਦੋਂ ਇਹ ਵਾਰਤਾ ਹੋਈ, ਮਹਾਰਾਜ ਨੂੰ ਚਲੋ ਉੱਥੇ ਛੱਡ ਦਿੱਤਾ ਕਿਲੇ ਚੋਂ। ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਨੇ ਵੇਖਿਆ ਇੰਨੀ ਫੌਜ ਖਲੋਤੀ ਆ ਕਿਲੇ ਦੇ ਬਾਹਰ, ਤਾਂ ਉਹ ਕਹਿਣ ਲੱਗੇ ਵੀ ਪ੍ਰਸੰਨ ਹੋਏ ਮਹਾਰਾਜ ਨੂੰ ਵੀ ਬਾਬਾ ਬੁੱਢਾ ਸਾਹਿਬ ਜੀ ਪ੍ਰਸੰਨ, ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿਣ ਲੱਗੇ ਮਹਾਰਾਜ ਕਿ ਵੀ ਇੰਨੀ ਫੌਜ ਕਿੱਥੋਂ ਆ ਗਈ ਇੱਕਦਮ? ਉਹਨਾਂ ਕਿਹਾ ਮਹਾਰਾਜ ਅਸੀਂ ਤੇ ਜੰਗ ਕਰਨ ਆਏ ਸੀ, ਵੀ ਜੇ ਤੁਹਾਨੂੰ ਨਾ ਛੱਡਦੇ ਤੇ ਜੰਗ ਹੋਣਾ ਸੀ। ਵੀ ਗੁਰੂ ਅਰਜਨ ਦੇਵ ਜੀ ਨੂੰ ਵੀ ਸ਼ਹੀਦ ਕਰਤਾ ਇਹਨਾਂ ਨੇ, ਸਰਕਾਰ ਨੇ।
ਤਾਂ ਉਸ ਸਮੇਂ ਬਾਬਾ ਜੀ ਤੋਂ ਖੁਸ਼ ਹੋ ਕੇ ਉਹਨੇ ਕਹਿੰਦੇ ਵੀ ਇਤਿਹਾਸ ਇਦਾਂ ਸੁਣਾਉਂਦੇ ਸਿੰਘ ਵੀ ਮਹਾਰਾਜ ਨੇ ਆਖਿਆ ਵੀ ਤੁਹਾਡੇ ਨਾਂ ਤੋਂ ਦਲ ਚੱਲੇਗਾ। ਤਾਂ ਉਹ ਸਮਾਂ ਪਿਆ, ਬੁੱਢਾ ਦਲ ਬਣਿਆ, ਤਰਨੇ ਦਲ ਬਣੇ। ਤਾਂ ਉਹ ਜਦੋਂ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਚੋਂ ਨਿਕਲੇ ਨੇ ਨਾ, ਤੇ ਇੱਕ ਜਗ੍ਹਾ ਸ਼ਿਕਾਰ ਕੀਤਾ ਸਤਿਗੁਰਾਂ ਨੇ। ਇਹ ਗੱਲ ਵਿਚਾਰਨ ਦੀ ਸਾਧ ਸੰਗਤ ਜੀ, ਵੀ ਜਦੋਂ ਮਹਾਰਾਜ ਨਿਕਲੇ ਤਾਂ ਉੱਥੇ ਸ਼ਿਕਾਰ ਕੀਤਾ, ਉਹ ਜਿੱਥੇ ਸ਼ਿਕਾਰ ਕੀਤਾ ਉੱਥੇ ਇੱਕ ਸਥਾਨ ਆ, ਉਹਦਾ ਨਾਮ ਆ ਮਚਕੁੰਡ। ਜਦੋਂ ਜਿਹਦਾ 68 ਤੀਰਥ ਆ ਨਾ, ਤਾਂ 68 ਤੀਰਥਾਂ ਚੋਂ ਇੱਕ ਤੀਰਥ ਆ, ਉਹਦਾ ਨਾਮ ਮਚਕੁੰਡ ਆ। ਤੀਰਥ ਬਣਾ ਕੇ ਤਪ ਨਹੀਂ ਕੀਤਾ ਜਾ ਸਕਦਾ, ਤਪ ਕਰਕੇ ਹੀ ਤੀਰਥ ਬਣਦੇ ਨੇ। ਤਾਂ ਜਦੋਂ ਦੇਵੀ ਦੇਵਤਿਆਂ ਦਾ ਟਾਈਮ ਸੀ ਨਾ, ਜਿੱਦਾਂ ਹੁਣ ਮਹਾਰਾਜ ਦਾ ਵਾ, ਹਿੰਦੂ ਮੁਸਲਮਾਨ ਸਿੱਖ ਇਦਾਂ ਇਦਾਂ ਕਰਕੇ ਨੇ, ਤੇ ਈਸਾਈਆਂ ਦਾ ਹੀ ਕਹਿੰਦੇ ਨਹੀਂ ਹਿੰਦੂ ਮੁਸਲਮਾਨ ਸਿੱਖ, ਹਿੰਦੂ ਮੁਸਲਮਾਨ ਸਿੱਖ, ਈਸਾਈ ਵੀ ਹੈਗੇ ਨੇ ਭਾਈ ਇੱਕ। ਤੋ ਈਸਾਈਆਂ ਨੇ ਜਦੋਂ ਉਹਨਾਂ ਦੇ ਰਾਜਿਆਂ ਨੇ ਵਪਾਰ ਕਰਦਿਆਂ ਕਰਦਿਆਂ ਜਦੋਂ ਪੰਜਾਬ 'ਚ ਪਹੁੰਚੇ, ਇੱਥੇ ਉਹਨਾਂ ਨੇ ਜੋ ਨੀਤੀਆਂ ਕੀਤੀਆਂ ਉਹਨਾਂ ਦੀ ਵਿਚਾਰ ਬਾਅਦ 'ਚ ਸੁਣਾਉਂਗਾ ਤੁਹਾਨੂੰ। ਪਹਿਲਾਂ ਇਹ ਸੁਣ ਲਵੋ ਵੀ ਸਤਯੁਗ ਦੇ ਵਿੱਚ ਉਹ ਜਿਹੜੇ ਰਾਖਸ਼ ਸੀ ਉਹ ਦੇਵਤਿਆਂ ਦਾ ਤਪ ਭੰਗ ਕਰ ਦਿੰਦੇ ਸੀ। ਹੁਣ ਤੁਹਾਨੂੰ ਜਾਂ ਸਾਨੂੰ ਜਿਹੜੀ ਪਾਵਰ ਮਿਲਦੀ ਉਹ ਮਿਲਦੀ ਆ ਗੁਰਬਾਣੀ ਤੋਂ, ਜਿਹੜੀ ਅਸੀਂ ਸਾਧਨਾ ਤਪ ਕਰਦੇ। ਜੇ ਉਹਦੇ 'ਚ ਕੋਈ ਵਿਘਨ ਪਾ ਦੇਵੇ, ਮੰਨ ਲਓ ਆਹ ਵੀਡੀਓ ਵੀ ਬਣ ਰਹੀ ਤੇ ਇਹਦੇ 'ਚ ਆਹ ਜਿਹੜੇ ਪਿੱਛੇ ਆਵਾਜ਼ਾਂ ਆਉਂਦੀਆਂ ਨਾ, ਤਾਂ ਉਹ ਜਦੋਂ ਕੰਨ 'ਚ ਇਹ ਦਰਵਾਜ਼ਿਆਂ ਥਾਣੀ ਅੰਦਰ ਜਾ ਰਹੀ ਤਾਂ ਉਹ ਜਿਹੜਾ ਕੌਨਸ਼ੀਅਸਨੈਸ ਜਾਂ ਜਿਹੜਾ ਦਿਮਾਗ ਆ ਉਹਨੂੰ ਥੋੜ੍ਹਾ ਜਿਹਾ ਡਿਸਟਰੈਕਟ ਕਰਨ ਦੀ ਗੱਲ ਉਹ। ਤੋ ਹੁਣ ਉਹ ਜੇ ਮਤਲਬ ਡਿਸਟਰੈਕਸ਼ਨ ਆ ਤੇ ਤੁਹਾਡਾ ਤਪ ਕੀਤਾ, ਮਤਲਬ ਸਾਰਾ ਜਪਜੀ ਸਾਹਿਬ ਮਹਾਰਾਜ ਪੜ੍ਹ ਲਿਆ ਵਾ ਤੇ ਧਿਆਨ ਉਹ ਕਿਤੇ ਗਿਆ ਵਾ ਵੀ ਇੰਟਰਨੈਟ ਤੇ ਬਾਈ ਮੇਰੀ ਰੀਲ ਨੂੰ ਕਿੰਨੇ ਲਾਈਕ ਹੋ ਗਏ ਹੋਣਗੇ ਭਲਾ, ਯਾਰ ਉਹਨੇ ਮੈਨੂੰ ਕਮੈਂਟ ਕੀਤਾ ਸੀ ਮਾੜਾ। ਜੇ ਇਹੋ ਜਿਹੀਆਂ ਗੱਲਾਂ ਦਿਮਾਗ 'ਚ ਚੱਲਣੀਆਂ ਫਿਰ ਤੋਂ ਪਾਠ ਕੀਤਾ, ਉਹ ਜਿੱਦਾਂ ਨਮਾਜ਼ ਪੜ੍ਹੀ ਉਹਨਾਂ ਨੇ ਸੁਲਤਾਨਪੁਰ, ਉਹੋ ਜਿਹੀ ਗੱਲ ਹੀ ਆ। ਗੁਰੂ ਨਾਨਕ ਦੇਵ ਜੀ ਨੇ ਆਖਿਆ ਵੀ ਮੈਂ ਕੀ ਨਮਾਜ਼ ਪੜ੍ਹਨੀ, ਉਹ ਤੇ ਘੋੜੀ ਲੈਣ ਗਏ ਤੁਸੀਂ ਤੇ ਨਾਲੇ ਤੇਰੀ ਉੱਥੇ ਸੂਣ ਵਾਲੀ ਘੋੜੀ। ਤਾਂ ਇਸੇ ਤਰ੍ਹਾਂ ਜਿਹੜੀ ਕੌਨਸ਼ੀਅਸਨੈਸ ਆ ਉਹ ਕੀ ਖੇਡ ਬਣਦੀ ਆ ਵੀ ਉਹ ਜਦੋਂ ਤਪ ਕਰਦੇ ਸੀ ਤਾਂ ਉਹ ਤਪ ਭੰਗ ਹੋ ਜਾਂਦਾ ਹੈ। ਤਾਂ ਉਹਨਾਂ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਾਡੀ ਰੱਖਿਆ ਕਰੋ, ਵੀ ਤੁਸੀਂ ਰਾਜਾ ਜੇ, ਅਸੀਂ ਤਪ ਕਰਦੇ ਸਾਡਾ ਤਪ ਭੰਗ ਹੋ ਜਾਂਦਾ ਵਾ। ਤਾਂ ਉਹਨਾਂ ਨੇ ਆਪਣੇ ਪੁੱਤਰ ਨੂੰ ਆਖਿਆ ਕਿ ਇਹਨਾਂ ਦੀ ਰੱਖਿਆ ਵਾਸਤੇ ਜਾਓ। 12 ਸਾਲ, ਹੁਣ ਮੈਨੂੰ ਉਹਦਾ ਨਾਂ ਨਹੀਂ ਚੇਤਾ, ਵੇਖੋ ਉਸ ਸਥਾਨ ਦਾ ਨਾਂ ਮੈਨੂੰ ਪਤਾ ਵੀ ਉਹਦਾ ਨਾਂ ਮਚਕੁੰਡ ਆ। ਹੁਣ ਉਹ ਜਿਹੜਾ ਜਿਹਨੇ ਪੁੱਤਰ ਸੀ, ਜਿਹੜਾ ਉਹ ਜਿਹਨੇ ਉਹਨਾਂ ਦੀ 12 ਸਾਲ ਰੱਖਿਆ ਕੀਤੀ, ਰਾਖਸ਼ਾਂ ਨਾਲ 12 ਸਾਲ ਯੁੱਧ ਕੀਤਾ, ਉਹਦਾ ਮੈਨੂੰ ਨਾਂ ਵਿਸਰ ਗਿਆ ਜੀ। ਤਾਂ 12 ਸਾਲ ਉਹ ਸੁੱਤਾ ਨਹੀਂ, ਜਦ ਵੀ ਰਾਖਸ਼ਾਂ ਨੇ ਤਪ ਭੰਗ ਕਰਨਾ ਉਹਨੇ ਯੁੱਧ ਕਰਨਾ ਉਹਨਾਂ ਦੇ ਨਾਲ। ਤਾਂ 12 ਸਾਲ ਬਾਅਦ ਤਪ ਪੂਰਨ ਹੋ ਗਿਆ, ਦੇਵਤਿਆਂ ਕੋਲ ਫਿਰ ਓਨੀ ਪਾਵਰ ਆ ਗਈ ਕਿ ਉਹ ਦੁਸ਼ਮਣਾਂ ਨਾਲ ਆਪਣੇ ਲੜ ਸਕਦੇ, ਉਹਨਾਂ ਦੀ ਵਿਰੋਧੀ ਧਿਰ ਨਾਲ, ਰਾਖਸ਼ਾਂ ਨਾਲ, ਅਸੁਰਾਂ ਨਾਲ ਲੜ ਸਕਦੇ। ਤਾਂ ਉਹਨਾਂ ਨੇ ਮਚਕੁੰਡ ਦੇ ਆਖਿਆ ਵੀ ਅਸੀਂ ਤੇਰੇ ਤੋਂ ਬਹੁਤ ਪ੍ਰਸੰਨ ਆ, ਦੱਸ ਤੈਨੂੰ ਕੀ ਚਾਹੀਦਾ ਵਾ। ਉਹਨੇ ਆਖਿਆ ਮਹਾਰਾਜ ਵੇਖੋ ਮੈਨੂੰ 12 ਸਾਲ ਹੋ ਗਏ ਆ, ਮੈਂ ਸੁੱਤਾ ਨਹੀਂ ਆ ਤੇ ਮੈਨੂੰ ਹੁਣ ਨੀਂਦ ਨਹੀਂ ਆਉਂਦੀ। ਤੇ ਜਿਸ ਬੰਦੇ ਨੂੰ ਨੀਂਦ ਨਾ ਆਵੇ ਤੇ ਉਹਨੂੰ ਪਤਾ ਵੀ ਉਹਦੀ ਦਸ਼ਾ ਕਿਹੋ ਜਿਹੀ ਹੁੰਦੀ ਹੈ ਜੀ। ਨੀਂਦ ਸਾਰੇ ਮਤਲਬ ਕੋਈ ਵਿਰਲੇ ਹੀ ਨਹੀਂ, ਧੰਨ ਨੇ ਉਹ, ਪਰ ਸੌਣਾ ਪੈਂਦਾ ਹੀ ਆ। ਤੁਸੀਂ ਨਹੀਂ ਸੌਂਗੇ ਨਾ, ਤੁਸੀਂ ਮੈਂਟਲੀ ਤੁਹਾਨੂੰ ਪਤਾ ਲੱਗ ਜਾਊਗਾ ਗੱਲ ਦਾ। ਤੋ ਉਹਨੇ ਆਖਿਆ, ਮੈਂ ਸੌਣਾ ਚਾਹੁੰਦਾ ਵਾਂ, ਮੈਨੂੰ ਆਰਾਮ ਕਰਨਾ ਵਾ ਮੈਂ, ਤੇ ਮੈਨੂੰ ਆਰਾਮ ਕਰਦੇ ਨੂੰ ਕੋਈ ਤੰਗ ਨਾ ਕਰੇ। ਹੁਣ ਇੰਨੇ ਟਾਈਮ ਬਾਅਦ ਬੰਦਾ ਸੋਵੇ, ਉਹਨੂੰ 5 ਮਿੰਟ ਹੀ ਫਿਰ ਬਿਠਾ ਦੇ, ਉਹਨੇ ਆਖਣਾ ਯਾਰ ਕਲਯੁਗ ਜੂਗਾ ਉਹ। ਤਾਂ ਉਹਨੇ ਆਖਿਆ, ਤਥਾਸਤੂ, ਜੇ ਤੈਨੂੰ ਕੋਈ ਤੰਗ ਨਹੀਂ ਕਰਦਾ, ਜੇ ਕਰੂਗਾ ਤੇ ਤੂੰ ਜੇ ਨਿਗਾਹ ਭਰ ਕੇ ਵੇਖੇਂਗਾ, ਉਹ ਭਸਮ ਹੋ ਜਾਊਗਾ। ਤੋ ਕ੍ਰਿਸ਼ਨ ਜੀ ਨੇ ਕੀ ਕੀਤਾ ਵੀ ਆਪਣੇ ਮਾਮਾ ਜੀ ਦਾ ਵੱਧ ਕਰਤਾ। ਮਾਮਾ ਜੀ ਦੇ ਸਹੁਰਾ ਸੀ ਜਰਾਸੰਧ, ਇੰਡੀਆ ਦੇ ਉਸ ਟਾਈਮ ਪ੍ਰਾਈਮ ਮਿਨਿਸਟਰ ਸੀ ਉਹ। ਹੁਣ ਤੇ ਇੰਡੀਆ ਕਹਿੰਦੇ ਤਾਂ ਭਾਰਤ ਵੀ ਸੀ ਕਿ ਕੀ ਨਾਂ ਸੀ ਇਹਨਾਂ ਦੇ ਪਤਾ ਹੀ ਨਹੀਂ, ਹਿੰਦੁਸਤਾਨ ਤੇ ਹੈਗਾ ਹੀ ਨਹੀਂ ਮੇਰੇ ਹਿਸਾਬ ਨਾਲ ਤਾਂ। ਕੀ ਨਾਮ ਸੀ, ਕਿਉਂਕਿ ਸੀਰੀਅਸ ਕਿ ਉਹ ਬਹੁਤ ਪੁਰਾਣੀ ਗੱਲ ਹੁਣ। ਤਾਂ ਉਸ ਟਾਈਮ ਜਿਹੜੇ ਉਹਨਾਂ ਨੇ ਅਫਰੀਕਾ ਦੇ ਇੱਕ ਮੰਤਰੀ ਨੂੰ, ਅਫਰੀਕਾ ਦੇ ਮਤਲਬ ਕਹਿ ਲਓ ਡਿਫੈਂਸ ਮਿਨਿਸਟਰ ਨੂੰ ਜਾਂ ਪ੍ਰਾਈਮ ਮਿਨਿਸਟਰ ਨੂੰ ਆਖਿਆ ਵੀ ਮੇਰੀ ਮਦਦ ਕਰ, ਵੀ ਮੇਰਾ ਸਹੁਰਾ ਮਾਰਤਾ, ਵੀ ਕ੍ਰਿਸ਼ਨ ਬਹੁਤ ਜ਼ਿਆਦਾ ਤਗੜਾ ਵਾ। ਹੁਣ ਉਹ ਜਿਹੜੇ ਮਤਲਬ ਉਧਰ ਦੇ ਲੋਕ ਨੇ, ਉਹਨਾਂ ਦਾ ਜਿਹੜਾ ਸਰੂਪ ਆ ਨਾ, ਮਤਲਬ ਹੁਣ ਤੇ ਚਲੋ ਸਾਡੇ ਗਾਣਿਆਂ 'ਚ ਆਉਣ ਲੱਗ ਪਏ ਯਾਰ, ਜਦੋਂ ਪਹਿਲੀ ਪਹਿਲੀ ਲੋਕ ਵੇਖਣ ਲੱਗੇ ਨਾ, ਉਹਨਾਂ ਨੂੰ ਹਬਸ਼ੀ ਕਹਿੰਦੇ ਹੁੰਦੇ ਸੀ ਇਸ ਭਾਸ਼ਾ 'ਚ, ਉਹਨਾਂ ਨੂੰ ਬੜਾ ਭਿਆਨਕ ਸਮਝਦੇ ਸੀ। ਹੁਣ ਤੇ ਮਤਲਬ ਗਾਣਿਆਂ 'ਚ ਟੱਪਣ ਡੇ ਨੇ, ਮਤਲਬ ਸਾਰਿਆਂ ਜਿੱਥੇ ਜਿੰਨਾ ਵੀ ਤੁਸੀਂ ਵੇਖੋਗੇ। ਤੋ ਉਹ ਜਦੋਂ ਆਏ ਤੇ ਕ੍ਰਿਸ਼ਨ ਜੀ ਕਹਿੰਦੇ ਵੀ ਉਹ ਤਗੜਾ ਜ਼ਿਆਦਾ ਸੀ ਜਾਂ ਕੀ ਖੇਡੀ ਪਰਮੇਸ਼ਰ ਜਾਣਦਾ ਵਾ, ਕ੍ਰਿਸ਼ਨ ਜੀ ਭੱਜ ਗਏ ਕਹਿੰਦੇ ਮੈਦਾਨ 'ਚੋਂ। ਇਸੇ ਕਰਕੇ ਉਹਨਾਂ ਨੂੰ ਰਣ ਛੋੜ ਕਹਿੰਦੇ ਆ, ਭੱਜ ਗਏ। ਭੱਜੇ, ਉਹ ਕਹਿਣ ਲੱਗ ਪਿਆ, ਕਹਿੰਦਾ ਤੂੰ ਇਹ ਸੂਰਮਾ ਬਣਦਾ ਸੀ, ਹੁਣ ਭੱਜਣ ਕਿਉਂ ਡਿਆ ਵਾ? ਭੱਜਦੇ ਭੱਜਦੇ ਉਹ ਉੱਥੇ ਗੁਫਾ 'ਚ ਚਲੇ ਗਏ, ਜਿਹੜਾ ਇਸ ਤਰ੍ਹਾਂ ਮੈਂ ਮੋਢੇ ਤੇ ਇੱਥੇ ਬੰਨ੍ਹਿਆ ਵਾ, ਉਹਨਾਂ ਦਾ ਮੋਢੇ ਤੇ ਕੱਪੜਾ ਕ੍ਰਿਸ਼ਨ ਜੀ ਦੇ। ਭੱਜੇ ਭੱਜੇ ਗਏ, ਜਾ ਕੇ ਮਚਕੁੰਡ ਦੇ ਮੂੰਹ ਤੇ ਰੱਖਤਾ। ਕਾਲ ਜਮਨ ਆਇਆ, ਉਹਨੇ ਆਖਿਆ, ਕੰਸ ਨੂੰ ਮਾਰਤਾ, ਇੱਧਰ ਲੈ ਪੰਗਾ ਹੁਣ। ਖੁੱਡ ਮਾਰਿਆ ਜਦ ਮਚਕੁੰਡ ਜੀ ਸੁੱਤੇ ਸੀ, ਲਾਹਿਆ ਉਹਦੇ ਵੱਲ, ਜਦੋਂ ਅੱਖਾਂ ਭਰ ਕੇ ਵੇਖਿਆ, ਕਾਲ ਜਮਨ ਖਤਮ ਹੋ ਗਿਆ ਉੱਥੇ। ਤੋ ਪਰਮੇਸ਼ਰ ਨੂੰ ਵੀ ਰਣ ਚੋਂ ਭੱਜਣਾ ਪਿਆ, ਜੇ ਇਦਾਂ ਕਹੀਏ, ਪਰ ਨਹੀਂ, ਉਹ ਅਵਤਾਰ ਸੀ ਪਰਮੇਸ਼ਰ। ਅਵਤਾਰ, ਦੇਵਤੇ, ਕਿੰਨਰ, ਜੱਛ, ਮਨੁੱਖ, ਅਸੁਰ, ਸੁਰ, ਮੁਨ, ਜਨ, ਅੰਮ੍ਰਿਤ ਖੋਜਦੇ। ਦੋ ਵਾਰੀ ਤੰਬੂ ਲਵਾਇਆ ਮਹਾਰਾਜ ਨੇ, ਇੱਕ ਵਾਰੀ ਅੰਮ੍ਰਿਤ ਛਕਾਇਆ, ਦੂਜੀ ਵਾਰੀ ਜਦੋਂ ਤੋ ਪਰਦਾ ਜਿਹੜਾ ਵਾ ਉਹ ਕਿੰਨਾ ਕੁ ਜ਼ਿਆਦਾ ਲੱਥ ਚੁੱਕਾ ਵਾ, ਤੇ ਉਹ ਇੰਨਾ ਲੱਥ ਗਿਆ ਵੀ ਜਿਸ ਤਰ੍ਹਾਂ ਅਸੁਰਾਂ ਨੂੰ ਪਤਾ ਲੱਗ ਗਿਆ ਵੀ ਇਹਦਾ ਤਪ ਜਿਹੜਾ ਕਰਦੇ ਨੇ ਨਾ, ਤਪ ਭੰਗ ਕਰੋ, ਇਹਨਾਂ ਨੂੰ ਪਾਵਰ ਮਿਲਣੀ ਨਹੀਂ, ਲੜ ਸਕਦੇ ਨਹੀਂ, ਯੁੱਧ ਕਰਨਗੇ ਨਹੀਂ। ਤਾਂ ਉਸੇ ਤਰ੍ਹਾਂ ਜਦ ਇੰਗਲੈਂਡ ਤੋਂ ਅਸੁਰ ਇਸ ਧਰਤੀ ਤੇ ਆਏ, ਤਾਂ ਉਹਨਾਂ ਇੱਥੋਂ ਦੇ ਜਿਹੜੇ ਮਨੁੱਖ ਸਨ, ਉਹਨਾਂ ਦਾ ਜਦ ਤਪ ਵੇਖਿਆ ਤੇ ਉਹ ਹੱਕੇ ਬੱਕੇ ਰਹੇ ਪਹਿਲਾਂ ਦੇ। ਫਿਰ ਜਦੋਂ ਉਹਨਾਂ ਨੇ ਸੂਰਮਿਆਂ ਨੂੰ ਮਿਲੇ, ਫਿਰ ਤੇ ਹੋਰ ਹੱਕੇ ਬੱਕੇ ਰਹੇ। ਤੇ ਸੂਰਮਿਆਂ ਚੋਂ ਜਦ ਉਹਨਾਂ ਸਾਰੇ ਹਿੰਦੁਸਤਾਨ ਦੇ ਸੂਰਮਿਆਂ ਨੂੰ ਜਿੱਤ ਲਿਆ ਤੇ ਪੰਜਾਬ ਦੇ ਸੂਰਮਿਆਂ ਵੱਲ ਵਧੇ, ਤਾਂ ਨਾਸਾਂ ਚੋਂ ਇੱਕ ਵਾਰੀ ਧੂੰ ਨਿਕਲਿਆ ਬਾਈ। ਉਹ ਧੂੰ ਇੰਨਾ ਨਿਕਲਿਆ ਕਿ ਫਿਰ ਉਹਨਾਂ ਨੇ ਮਤਲਬ ਉਹ ਤੁਸੀਂ ਜਦੋਂ ਸਿਰ ਵੱਢਿਆ ਵਾ ਅਕਾਲੀ ਫੂਲਾ ਸਿੰਘ ਜੀ ਦੇ ਟਾਈਮ ਅੰਗਰੇਜ਼ ਅਫਸਰ ਦਾ ਜਾਂ ਉਹਨਾਂ ਦੇ ਪਾਦਰੀ ਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਤਾਂ ਉਹਨਾਂ ਨੇ ਗੰਢ ਬੰਨ੍ਹ ਲਈ ਮਨ 'ਚ ਵੀ ਰਾਜਿਆਂ ਦੇ ਪੱਲੇ ਕੁਝ ਨਹੀਂ ਹੈਗਾ।
ਇਹਨਾਂ ਦੇ ਪੱਲੇ ਕੁਛ ਨਹੀਂ ਆ। ਕਸ਼ਮੀਰੀ ਪੰਡਤ ਵੀ ਇੱਥੇ ਆਏ, ਠੀਕ ਹੈ ਜੀ। ਫਿਰ ਉਹਨਾਂ ਵੇਖਿਆ ਵੀ ਹੁਣ ਅਸੀਂ ਵੀ, ਇਹਨਾਂ ਸਾਡੇ ਬੰਦਾ ਮਾਰਤਾ ਵਾ, ਇਹ ਕਹਿਣ ਡੇ ਨੇ ਵੀ ਤੁਸੀਂ ਸਾਨੂੰ ਦੱਸੋ, ਅਸੀਂ ਫੈਸਲਾ ਕਰਦੇ ਆਂ, ਇਹ ਕੌਣ ਹੁੰਦੇ ਫੈਸਲਾ ਕਰਨ ਵਾਲੇ? ਬੰਦਾ ਸਾਡਾ ਮਰਿਆ, ਅਸੀਂ ਫੈਸਲਾ ਕਰਾਂਗੇ। ਤਾਂ ਅਕਾਲੀ ਫੂਲਾ ਸਿੰਘ ਜੀ ਨੇ ਆਖਿਆ ਵੀ ਇਹ ਧਰਤੀ ਅਨੰਦਪੁਰ ਦੀ ਕਲਗੀਧਰ ਦੀ ਆ, ਤੁਸੀਂ ਆਪਣੀ ਰਿਆਸਤ 'ਚ ਫੈਸਲਾ ਕਰ ਸਕਦੇ ਇਸ ਜਗ੍ਹਾ ਤੇ, ਜੇ ਗੁਨਾਹਗਾਰ ਅਸੀਂ ਫੈਸਲਾ ਕਰਾਂਗੇ, ਜੇ ਸਹੀ ਅਸੀਂ ਫੈਸਲਾ ਕਰਾਂਗੇ, ਤੁਸੀਂ ਫੈਸਲਾ ਨਹੀਂ ਕਰ ਸਕਦੇ। ਤਾਂ ਉਹਨਾਂ ਅਕਾਲੀ ਫੂਲਾ ਸਿੰਘ ਨੂੰ ਆਖਿਆ, ਫਿਰ ਤੁਸੀਂ ਵੀ ਨਾਲ ਚੱਲੋ। ਅਕਾਲੀ ਜੀ ਕਹਿਣ ਲੱਗੇ, ਤੁਹਾਡਾ ਇੱਕ ਮਰਿਆ ਵਾ, 10 ਜਣੇ ਆਏ, ਜੇ ਤੁਹਾਨੂੰ 10 ਨੂੰ ਇੱਥੇ ਮਾਰ ਦਈਏ, ਕਿੰਨੇ ਜਣੇ ਆਓਗੇ? ਤਾਂ ਅੰਗਰੇਜ਼ ਅਸੁਰਾਂ ਨੇ ਸੋਚਿਆ ਵੀ ਇਹ ਤਾਂ ਕੰਮ ਪੁੱਠਾ ਪੈ ਗਿਆ ਇੱਥੇ। ਤਾਂ ਉਹਨਾਂ ਨੇ ਸਾਰਾ ਇਤਿਹਾਸ ਫਿਰ ਪੰਥ ਪ੍ਰਕਾਸ਼ ਲਿਖਵਾਇਆ ਸਾਧ ਸੰਗਤ ਜੀ। ਫਿਰ ਉਹਨੇ ਹਮਲਾ ਕੀਤਾ, ਜਿਸ ਤਰ੍ਹਾਂ ਅਸੁਰ ਲੋਕ ਕਰਦੇ ਸਨ, ਉਸੇ ਤਰ੍ਹਾਂ ਹਮਲਾ ਉਹਨਾਂ ਨੇ ਅਕਾਲੀ ਨਿਹੰਗ ਸਿੰਘਾਂ ਤੇ ਕੀਤਾ, ਅਕਾਲੀ ਫੌਜਾਂ ਤੇ ਕੀਤਾ, ਬਾਬਾ ਫਤਿਹ ਸਿੰਘ ਜੀ ਦੇ ਜਥੇ ਦੇ ਸਿੰਘਾਂ ਤੇ ਕੀਤਾ। ਜਿਸ ਜਗ੍ਹਾ ਤੇ ਉਹਨਾਂ ਦੇ ਅਖੀਰਲੇ ਜਥੇਦਾਰ ਸ਼ਹੀਦ ਹੋਏ ਬਾਬਾ ਹਨੂਮਾਨ ਸਿੰਘ ਜੀ, ਉੱਥੇ ਫਿਰ ਇੱਕ ਸ਼ਹਿਰ ਵਸਾਇਆ, ਉਹਦਾ ਨਾਂ ਰੱਖਿਆ ਚੰਡੀਗੜ੍ਹ। ਹੁਣ ਮੈਂ ਉਹਨੂੰ ਜੇ ਆਪਣੀ ਬੋਲੀ 'ਚ ਬੋਲਾਂ ਤੇ ਇੱਕ ਜੇ ਕੰਜਰਖਾਨੇ ਦਾ ਪਸਾਰਾ ਵੱਧ ਰਿਹਾ ਤੇ ਉਹ ਸ਼ਹਿਰ ਦਾ ਮਤਲਬ ਮੁੱਖ ਆ। ਤੋ ਉਹ ਸ਼ਹਿਰ ਜਦੋਂ ਵਸਾਇਆ ਵੀ ਇਹਨਾਂ ਨੂੰ ਕਿਤੇ ਇਹ ਸੋਝੀ ਨਾ ਆ ਜਾਵੇ ਕਿ ਜਿੱਦਾਂ ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋਏ ਨਾ ਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਆ, ਉਸ ਤਰ੍ਹਾਂ ਬਾਬਾ ਹਨੂਮਾਨ ਸਿੰਘ ਜੀ 95 ਸਾਲ ਦੀ ਉਮਰ 'ਚ ਸ਼ਹੀਦ ਹੋਏ ਨੇ ਸਾਧ ਸੰਗਤ ਜੀ। ਇੱਕ ਇੰਨੀ ਮਤਲਬ ਬਿਰਧ ਅਵਸਥਾ 'ਚ ਸ਼ਹੀਦ ਹੋਣ ਵਾਲੇ, ਉਹਨਾਂ ਦੇ ਉਸ ਅੰਗੀਠੇ ਨੂੰ, ਇਤਿਹਾਸ ਨੂੰ ਖੁਰਦ-ਬੁਰਦ ਕਰਨ ਲਈ ਇੱਕ ਸ਼ਹਿਰ ਵਸਾ ਦਿੱਤਾ ਅਸੁਰਾਂ ਨੇ ਉੱਥੇ। ਰੰਗ ਰਲੀਆਂ 'ਚ ਵੇਖੋ ਦੁਨੀਆ ਉੱਥੇ ਫਿਰ ਰਹੀ ਆ, ਕਿਸੇ ਨੂੰ ਇਹ ਗੱਲ ਦਾ ਬੋਧ ਵੀ ਨਹੀਂ ਹੈ। ਉਹਨਾਂ ਜੰਗ ਕੀਤਾ ਵਾ, ਇਹ ਧਰਨੇ ਲਾ ਕੇ ਉੱਥੇ ਬੈਠੇ ਉੱਥੋਂ ਸਾਹਮਣੇ ਥੋੜ੍ਹਾ ਟਾਈਮ। ਤੋ ਜੰਗ ਕਿੱਥੇ ਕਰਨਾ, ਕਿੱਥੇ ਨਹੀਂ ਕਰਨਾ, ਜੰਗ ਤਲਵਾਰ ਢਾਲ ਦਾ ਸਾਧ ਸੰਗਤ ਜੀ ਸਰਕਾਰਾਂ ਥੋੜ੍ਹਾ ਟਾਈਮ ਹੀ ਕਰਦੀਆਂ ਸੀ। ਜੇ ਸਾਰੀਆਂ ਫੌਜਾਂ ਮਰਾ ਲਈਆਂ ਸਰਕਾਰ ਨੂੰ ਤੇ ਸਵੇਰੇ ਕੋਈ ਢਾਲੂਗਾ। ਫੌਜ ਦੇ ਸਿਰ ਤੇ ਹੀ ਜੰਗ ਕਰਦੀ ਆ, ਫੌਜਾਂ ਨੂੰ ਹੀ ਲੜਾਇਆ ਜਾਂਦਾ ਸਾਰੇ ਕਿਤੇ। ਤੋ ਜਿਸ ਤਰ੍ਹਾਂ ਇੱਕ ਵਾਰੀ ਨਾ ਮਸਕੀਨ ਜੀ ਦੀ ਕਥਾ ਸੁਣੀ, ਫੋਨ ਛੱਡਤਾ ਵੀ ਯਾਰ ਇਹ ਬੱਤੀ ਬਹੁਤ ਏਦਾਂ ਨਾ ਤੇਜ਼ ਆ ਇਹ, ਤੇ ਆਪਾਂ ਏਦਾਂ ਕਰਦੇ ਵੀ ਇਹਨੂੰ ਛੱਡਦੇ ਆਂ। ਪੂਰੀ ਐਨਾਲੌਗ ਜ਼ਿੰਦਗੀ ਜੀਣੇ, ਮਤਲਬ ਜਿਸ ਤਰ੍ਹਾਂ ਮਹਾਰਾਜ ਦੇ ਟਾਈਮ ਸੀ, ਕੋਈ ਬੱਤੀ ਨਹੀਂ ਵਰਤਣੀ, ਕੋਈ ਫੋਨ ਨਹੀਂ ਰੱਖਣਾ। ਸਿੰਘਾਂ ਨੂੰ ਵੀ ਕਹਿਣਾ, ਇਹਨਾਂ ਆਖਣਾ ਵੀ ਹੁਣ ਕੌਣ ਸੁਣਦਾ ਕਿਸੇ ਦੀ ਗੱਲ। ਤਾਂ ਮੈਂ ਨਾ ਇੱਕ ਬਟਨ ਵਾਲਾ ਫੋਨ ਲੈ ਆਂਦਾ, ਲੋੜ ਤੇ ਪੈਣੀ ਪੈਂਦੀ, ਹੁਣ ਇੰਨਾ ਤੇ ਹੈਗਾ ਹੀ ਆ। ਤਾਂ ਸੋਚਿਆ ਵੀ ਚੱਲ ਬਾਤਾ ਪਛਾਣ ਹੀ ਜਾਂਦੇ। ਜਦੋਂ ਫੋਨ ਨਵਾਂ ਨਵਾਂ ਆਇਆ, ਉਹ ਜ਼ਿੰਦਗੀ ਜੀ ਕੇ ਵੇਖਦੇ ਵੀ ਉਦੋਂ ਕਿੱਦਾਂ ਦੀ ਜ਼ਿੰਦਗੀ, ਕਿਉਂਕਿ ਪਾਣੀ, ਆਪਾਂ ਪਾਣੀ ਤੇ ਛਕ ਨਹੀਂ ਸਕਦੇ ਕਿਸੇ ਦੇ ਹੱਥ ਦਾ। ਤੋ ਇੱਕ ਫੋਨ ਲੈ ਲਿਆ ਜੀ, ਉਹ ਤੇ ਕਥਾ ਆਈ ਮਸਕੀਨ ਜੀ ਦੀ। ਤੇ ਮਸਕੀਨ ਜੀ ਦੱਸਣ ਲੱਗੇ ਵੀ ਉਹਨਾਂ ਨਾਲ ਇੱਕ ਵਾਰੀ ਗਏ ਉੱਥੇ ਮਲੇਸ਼ੀਆ, ਤੇ ਉਹਨਾਂ ਨੂੰ ਫਰੂਟ ਦਿੱਤਾ ਛਕਣ ਵਾਸਤੇ। ਉਹ ਫਰੂਟ ਫੜ ਕੇ ਤੇ ਸਿੱਧਾ ਫਰੂਟ ਨਾ ਛਕਣ ਲੱਗੇ ਤੇ ਸੰਗਤ ਨੇ ਆਖਿਆ ਵੀ ਮਸਕੀਨ ਜੀ, ਵੀ ਇਹਨੂੰ ਛਿੱਲੋ ਥੋੜ੍ਹਾ ਜਿਹਾ, ਇਹ ਛਿੱਲ ਕੇ ਖਾਣ ਵਾਲਾ ਫਰੂਟ ਆ ਇਹ। ਤਾਂ ਉਹ ਕਹਿੰਦੇ ਮੈਂ ਬੜਾ ਹੈਰਾਨ ਹੋਇਆ ਵੀ ਜਿਹੜਾ ਇਹ ਫਰੂਟ ਆ, ਇਹ ਕਹਿ ਰਹੇ ਛਿੱਲ ਕੇ ਖਾਓ, ਇਹ ਤੇ ਵੇਖਣ ਨੂੰ ਇਦਾਂ ਲੱਗਦਾ ਵੀ ਇਦਾਂ ਸਿੱਧਾ ਖਾ ਜਾਈਏ। ਤਾਂ ਉਹਨਾਂ ਦੱਸਿਆ ਬਾਬਾ ਜੀ ਵੀ ਇਹ ਮਲੇਸ਼ੀਆ ਦਾ ਫਰੂਟ ਹੈ, ਛਿੱਲ ਕੇ ਹੀ ਖਾਣਾ ਪੈਂਦਾ ਵਾ ਇਹ। ਤਾਂ ਉਹਨਾਂ ਮਸਕੀਨ ਜੀ ਨੇ ਪਹਿਲੀ ਵਾਰੀ ਵੇਖਿਆ ਸੀ। ਤਾਂ ਉਹਨਾਂ ਦੱਸਿਆ ਵੀ ਕੁਝ ਜਿਹੜੇ ਫਲ ਨੇ ਉਹ ਅਸੀਂ ਛਿੱਲੜ ਦੇ ਸਮੇਤ ਛਕ ਲੈਂਦੇ ਹਾਂ ਤੇ ਕੁਝ ਸਾਨੂੰ ਛਿੱਲੜ ਲਾਹੁਣੀ ਪੈਂਦੀ ਆ। ਜਿਸ ਤਰ੍ਹਾਂ ਬਦਾਮ ਆ, ਤਾਂ ਉਹਨੂੰ ਭੰਨ ਕੇ ਤੇ ਫਿਰ ਉਹ ਚੋਂ ਗਿਰੀ ਨਿਕਲਦੀ ਆ, ਉਹਦਾ ਅਸੀਂ ਰਗੜਾ ਲਾਉਂਦੇ ਤਾਂ ਉਹਨੂੰ ਛਕਦੇ ਆ। ਜੇ ਅਸੀਂ ਸਿੱਧਾ ਬਦਾਮ ਮਤਲਬ ਮੂੰਹ 'ਚ ਪਾ ਕੇ ਦੰਦੀ ਵੱਢਾਂਗੇ ਜਾਂ ਭੰਨਾਂਗੇ, ਰਗੜਾਂਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਉਹ ਕੀ ਦਾ ਅਸਰ ਹੋਊਗਾ। ਕੁਛ ਗਿਆਨ ਇਸ ਤਰ੍ਹਾਂ ਵੀ ਉਹਨੂੰ ਤੁਸੀਂ ਸਿੱਧਾ ਗ੍ਰਹਿਣ ਕਰ ਸਕਦੇ ਜੀ। ਜੇ ਕਿਸੇ ਨੂੰ ਇਹ ਗੱਲ ਨਾ ਸਮਝ ਲੱਗੇ ਸਾਰੀ ਵੀਡੀਓ 'ਚ, ਤਾਂ ਉਹ ਮਤਲਬ ਹਾਂ, ਦੋਹਰੇ ਪੁੱਛ ਸਕਦਾ ਵਾ। ਤੇ ਜਿਹਨੂੰ ਸਮਝ ਲੱਗ ਗਈ ਆ, ਉਹਦੀ ਚੜ੍ਹਦੀ ਕਲਾ। ਕੁਛ ਗਿਆਨ ਉਹ ਭੰਨ ਕੇ ਖਾਣ ਵਾਲਾ ਵਾ, ਕੁਛ ਅਸੀਂ ਸਬੂਤਾ ਵੀ ਲੰਘਾ ਜਾਂਦੇ ਆ। ਤੇ ਜਿੱਦਾਂ ਗਿਰੀ ਭੰਨਣ ਵਾਲੀ, ਤਾਂ ਗੁਰੂ ਸਾਹਿਬ ਨੇ ਆਪਾਂ ਨੂੰ ਗਿਆਨ ਬਹੁਤ ਸਾਫ਼-ਸਾਫ਼ ਦੱਸਿਆ ਵਾ ਜੀ। ਪਰ ਹੁਣ ਉਲਝਣਾਂ ਇੰਨੀਆਂ ਵਾ, ਕੋਈ ਸਿਮਰਨ ਦੇ ਪੁੱਛਣ ਡਏ, ਬਾਬਾ ਜੀ ਫਿਰ ਸਿਮਰਨ ਕਿੱਦਾਂ ਕਰੀਏ? ਵਾਹਿਗੁਰੂ ਕੇ ਵਾਹਿਗੁਰੂ। ਸਿਮਰਨ ਜੀ ਰਹਿਰਾਸ ਸਾਹਿਬ ਅਰਦਾਸਾਂ ਹੀ ਨਹੀਂ ਰਲਦੀਆਂ। ਤਾਂ ਉਹ ਇੰਨਾ ਚੀਜ਼ਾਂ ਕਿੱਥੋਂ ਸ਼ੁਰੂ ਹੋ ਗਈਆਂ? ਕਿ ਇਹ ਵੀ ਕਿਤੇ ਉਹਨਾਂ ਅਸੁਰਾਂ ਦੇ ਜਦੋਂ ਉਹ ਤਪ ਭੰਗ ਹੋ ਜਾਂਦਾ ਸੀ, ਉਹ ਜਿਹੀ ਗੇਮ ਨਹੀਂ ਕਿਤੇ ਹੈਗੀ। ਇੱਕ ਕਰ ਰਹੇ ਨੇ ਵਿਛੋੜਿਆ ਗਿਆ ਵਾ, ਇੱਕ ਕਹਿੰਦੇ ਅਸੀਂ ਆਪ ਚੱਲ ਕੇ ਆਏ ਆ, ਸਾਨੂੰ ਕੌਣ ਵਿਛੋੜਨ ਵਾਲਾ ਵਾ? ਵੀ ਸਾਨੂੰ, ਅਸੀਂ ਤੇ ਆਪ ਆਏ ਨਨਕਾਣਾ ਸਾਹਿਬ ਤੋਂ, ਸਾਨੂੰ ਕਿਸੇ ਨੇ ਕੌਣ ਕੱਢਣ ਵਾਲਾ ਉੱਥੋਂ? ਪਰ ਜੇ ਉਹਨਾਂ ਸ਼ਬਦਾਂ ਨੂੰ, ਕਿਉਂਕਿ ਸ਼ਬਦਾਂ ਦੀ ਸਾਰੀ ਹੇਰ ਫੇਰ ਆ ਸਾਧ ਸੰਗਤ ਜੀ, ਜਿੰਨੇ ਸਰੂਪਾਂ ਦੀ ਬੇਅਦਬੀ ਹੋਈ ਹੈ, ਸਾਰੇ ਸਰੂਪ ਅੰਗਰੇਜ਼ਾਂ ਦੀ ਦਿੱਤੀ ਪ੍ਰੈਸ ਨਾਲ ਹੋਇਆ ਵਾ। ਅੱਜ ਤੋਂ 40 ਸਾਲ ਪਹਿਲਾਂ ਨਿਹੰਗ ਸਿੰਘ ਮੋਟਰ ਦਾ ਪਾਣੀ ਵੀ ਨਹੀਂ ਪੀਂਦੇ ਸੀ। ਅੰਗਰੇਜ਼ਾਂ ਦੀਆਂ ਚੀਜ਼ਾਂ ਨਹੀਂ ਵਰਤਦੇ ਸੀ ਨਾਮਧਾਰੀ। ਉਹਨਾਂ ਦਾ ਇਤਿਹਾਸ ਤੇ ਪਤਾ ਹੀ ਆ, ਨਿਹੰਗ ਸਿੰਘਾਂ ਦਾ ਉਸ ਤੋਂ ਵੀ ਜ਼ਿਆਦਾ ਕੱਟੜ ਪਹਿਰਾ ਸੀ। ਤੋ ਜਿਹੜਾ ਜੰਗ ਮੁਗਲਾਂ ਨਾਲ ਕੀਤਾ, ਮੱਸਾ ਰੰਗੜ, ਮੀਰ ਮੰਨੂ, ਇੰਦਰਾ ਗਾਂਧੀ, ਉਹਨੂੰ ਤੇ ਸਾਰਾ ਮਤਲਬ ਚੰਗੀ ਘੋੜੀ ਹਰ ਰੋਜ਼ ਨਵ੍ਹਾਈ ਜਾਂਦੀ ਆ, ਪਰ ਜੋ ਅੰਗਰੇਜ਼ਾਂ ਨੇ ਕੀਤਾ ਵਾ, ਉਹਦਾ ਥੋੜ੍ਹਾ ਜਿਹਾ ਵਿਚਾਰ ਕਰਨਾ ਜ਼ਰੂਰੀ ਆ। ਤੋ ਇਹ ਜਿਹੜੀ ਬੱਤੀ ਆ, ਜਦੋਂ ਇੱਥੇ ਆਈ, ਇੱਕ ਚਮਤਕਾਰ ਵੀ ਹੋਇਆ, ਉਹ ਪੱਤਰਾ ਲਿਖਿਆ, ਚਮਤਕਾਰ ਹੀ ਲਿਖਿਆ ਵਾ, ਪਰ ਚਮਤਕਾਰ ਕਿਉਂ ਹੋਇਆ ਅੰਗਰੇਜ਼ਾਂ ਦੇ ਵੇਲੇ, ਉਹਦਾ ਨਹੀਂ ਕਿਸੇ ਨੂੰ ਦੱਸਦੇ। ਤੋ ਉਹ ਹੁਣ ਵੀਡੀਓ ਬੜੀ ਲੰਮੀ ਬਣਦੀ ਆ, ਵੇਖਿਆ, ਟਾਈਮ ਲਿਮਟ ਆ, ਕਾਹਲੀ ਆ, ਤੁਸੀਂ ਵੀ ਸੁਣਨੀ ਆ ਕਿ ਨਹੀਂ ਸੁਣਨੀ, ਰੱਬ ਜਾਣਦਾ ਵਾ। ਤੋ ਜੇ ਤੇ ਤੁਸੀਂ ਸੁਣ ਰਹੇ ਜੇ, ਤਾਂ ਇਹ ਇਤਿਹਾਸ ਇੰਨਾ ਲੰਮਾ ਵਾ ਵੀ ਇੱਕ ਕਿਤਾਬ ਸਭ ਤੋਂ ਪਹਿਲਾਂ ਪੜ੍ਹੋ, ਉਹਦਾ ਨਾਮ ਆ ਤਵਾਰੀਖ ਅੰਮ੍ਰਿਤਸਰ ਦੀ। ਫਿਰ ਬੱਤੀ ਨੂੰ ਸਮਝੋ, ਫਿਰ ਫੋਨ ਕੀ ਆ, ਕਿਉਂ ਬਣਾਇਆ ਗਿਆ ਵਾ, ਹਰੇਕ ਚੀਜ਼ ਨੂੰ ਵਿਚਾਰੋ। ਜੇ ਤੇ ਏਦਾਂ ਸਿੱਧਾ ਹੀ ਬਦਾਮ ਮੂੰਹ 'ਚ ਪਾਓਗੇ ਤੇ ਦੰਦ ਭੰਨਾਓਗੇ। ਤੋ ਬੇਨਤੀ ਆ ਵੀ ਮੇਰਾ ਇੰਨਾ ਵਾ ਵੀ ਵੇਖੋ, ਬਾਬਾ ਫਤਿਹ ਸਿੰਘ ਜੀ ਕਹਿੰਦੇ ਵੀ ਉਹਨਾਂ ਨੇ ਨਾ ਵੱਡਾ ਬੂਹਾ ਬੰਦ ਕਰਤਾ, ਫਿਲਮ 'ਚ ਵੀ ਦਿਖਾਇਆ ਵਾ, ਇਹਦਾ ਛੋਟਾ ਏਦਾਂ ਬਾਬਾ ਏਦਾਂ ਕਰੇ, ਏਦਾਂ ਏਦਾਂ ਹੀ ਸਮਝ ਨਾ, ਥੱਲੇ ਵਾਲੇ ਪੈਰ ਵੱਲ ਕਰੋ ਮਾੜਾ ਜਿਹਾ, ਵੀ ਏਦਾਂ ਬੁੱਢਾ ਬੰਦ ਕਰਤਾ ਨਾ, ਫਿਰ ਏਦਾਂ ਪੈਰ ਏਦਾਂ ਗਾਂਹ ਕੀਤਾ, ਹਨਾ। ਇੱਕ ਕਹਿੰਦੇ ਉੱਥੇ ਪੈਰਾਂ ਦੇ ਨਿਸ਼ਾਨ ਵੀ ਕਹਿੰਦੇ ਸਰਹੰਦ ਕਹਿੰਦੇ ਤੇ ਏਦਾਂ ਹੀ ਕਹਿੰਦੇ ਪੈਰ ਗਾਂਹ ਕੀਤਾ ਵੀ ਆ ਤੇਰਾ ਦਿਮਾਗ ਦੀ ਸਕੀਮ ਆ ਨਾ, ਸਾਡੇ ਇੱਥੇ ਆ।
ਤੋ ਜਿਹੜੇ ਸੁਣਾਉਂਦੇ ਨੇ ਇਹ ਗੱਲਾਂ, ਉਹਨਾਂ ਜਦੋਂ ਬਾਹਰਲੇ ਮੁਲਕਾਂ ਜਾਣਾ ਹੁੰਦਾ ਵਾ ਤੇ ਆ ਪਹਿਲਾਂ ਹੀ ਬਸਤੇ 'ਚ ਪਾਈ ਹੁੰਦੀ ਆ। ਭਾਈ, ਕਿਤੇ ਅਰਦਾਸ 'ਚ ਲਿਖਿਆ ਹੋਊਗਾ, ਕੋਈ ਇਤਿਹਾਸ ਹੋਊਗਾ, ਪੁੱਛਦਾ ਪੀਰ ਵਾਂਗੂ। ਮਹਾਰਾਜ ਨੇ ਆਖਿਆ, ਕੱਛ ਕਿਰਪਾਨ ਨਾ ਕਬਹੂੰ ਤਿਆਗੇ, ਸਨਮੁਖ ਲਰੇ ਨਾ ਰਣ ਤੇ ਭਾਗੇ, ਸ਼ਸਤਰਹੀਣ ਨਾ ਕਬਹੂੰ ਹੋਈ, ਰਹਿਤਵੰਤ ਖਾਲਸਾ ਹੈ ਸੋਈ। ਹੁਣ ਆਹ ਸਾਡਾ ਸਿੰਘ ਆ, ਲੁਕਣਾ ਲੁਕਣਾ ਮੇਰਾ ਵੀਰ। ਹੁਣ ਇਹਨੇ ਵੇਖੋ ਸ਼ਸਤਰ ਨਹੀਂ ਪਹਿਨੇ, ਕਿਉਂਕਿ ਇਹਦੀ ਇੱਥੇ ਮਤਲਬ ਦਿਮਾਗ 'ਚ ਤੇ ਫਿੱਟ ਹੋ ਜਾਊਗਾ ਬਾਪੀ ਮੈਂ ਤੇ ਪਾਈ ਆ, ਪਰ ਕਿੱਥੇ ਆ, ਕਿੱਥੇ ਨਹੀਂ ਉਹ ਸ਼ਸਤਰ? ਮਹਾਰਾਜ ਨੇ ਕਿਹਾ ਸ਼ਸਤਰ ਹੀ ਨਾ ਕਬਹੂੰ ਹੋਈ, ਮਤਲਬ ਜਿਹੜੇ ਇੱਥੇ ਨੇ ਫਿਰ ਤੇ ਚੜ੍ਹਦੀ ਕਲਾ ਵਾ, ਫਿਰ ਤੁਸੀਂ ਕੇਸਾਂ 'ਚ ਹੀ ਆ, ਤੇ ਉਹ ਏਅਰਪੋਰਟ ਤੋਂ ਤੁਹਾਨੂੰ ਉਹ ਵੀ ਮਤਲਬ ਕਢਾ ਦਿੰਦੇ ਨੇ। ਭਾਈ, ਜਦੋਂ ਇਹ ਦਮਾਲਾ ਏਅਰਪੋਰਟ ਤੇ ਜਾਊਗਾ, ਇਹਦਾ ਸਤਿਕਾਰ ਦਾ ਰੂਪ ਹੋਰ ਹੋਊਗਾ। ਜਦ ਇਹ ਮੁਗਲਾਂ ਦੇ ਕੋਲ ਜਾਊਗਾ, ਉਦੋਂ ਇਹਦਾ ਹੋਰ ਹੋਊਗਾ। ਜਦੋਂ ਇਸ ਧਰਤੀ ਦੇ ਗੁਰਦੁਆਰੇ ਦੇ ਅੰਦਰ ਇਹੋ ਦਮਾਲਾ ਵਾ, ਇਹਦਾ ਰੂਪ ਹੋਰ ਹੋਊਗਾ। ਇੱਕ ਬੰਦਾ ਵਾ, ਮਹਾਰਾਜ ਨੇ ਆਖਿਆ, ਸਿਰ ਗੁੰਮੀਏ ਮੀਣੀਏ ਮਸੰਦੀਏ ਜਾਣ, ਜੋ ਜੋ ਗੁਰ ਕੇ ਮੰਤਰਹੀਣ, ਮੋਹ ਮੁੰਨੇ ਧੀਆਂ ਮਾਰ, ਇਨ ਸੰਗ ਮੇਲ ਨਾ ਕੀਜੀਏ ਆਖੀ ਕਰਤਾਰ। ਇਹ ਸਾਰਿਆਂ ਵਾਸਤੇ ਨਹੀਂ ਵੀਡੀਓ, ਬਾਬਾ ਫਤਿਹ ਸਿੰਘ ਜੀ ਦੇ ਜਥੇ ਦੇ ਸਿੰਘਾਂ ਵਾਸਤੇ, ਜਿਹੜੇ ਕਹਿੰਦੇ ਆ ਅਕਾਲ ਪੁਰਖ ਕੀ ਫੌਜ ਆ।